ਫਿਲੌਰ ਪੁਲਿਸ ਵੱਲੋਂ ਨਸ਼ਾ ਤਸਕਰੀ 'ਚ 5 ਮਹਿਲਾ ਨਸ਼ਾ ਤਸਕਰਾਂ ਨੂੰ ਨਸ਼ੀਲੇ ਕੈਪਸੂਲਾਂ ਸਮੇਤ ਕੀਤਾ ਕਾਬੂ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪ੍ਰੇਸ਼ਨ "ਯੁੱਧ ਨਸ਼ਿਆਂ ਦੇ ਵਿਰੁੱਧ" ਤਹਿਤ ਨਸ਼ਾ ਤਸਕਰ ਰੇਖਾ ਪਤਨੀ ਚਾਰਜ ਲਾਲ ਵਾਸੀ ਗੰਨਾ ਪਿੰਡ ਥਾਣਾ ਫਿਲੌਰ, ਮਨਪ੍ਰੀਤ ਕੌਰ ਉਰਫ ਜੋਤੀ ਪਤਨੀ ਪ੍ਰੇਮ ਦਾਸ ਵਾਸੀ ਜਗਤਪੁਰ ਪੰਜਢੇਰਾਂ ਥਾਣਾ ਫਿਲੌਰ, ਨੀਲਮ ਰਾਣੀ ਉਰਫ ਨਿਸ਼ਾ ਪਤਨੀ ਹੁਸਨ ਲਾਲ ਵਾਸੀ ਜਗਤਪੁਰ ਪੰਜਢੇਰਾਂ ਥਾਣਾ ਫਿਲੌਰ, ਬਲਜੀਤ ਕੌਰ ਉਰਫ ਜੋਗਾ ਪਤਨੀ ਗਰੀਬ ਦਾਸ ਵਾਸੀ ਜਗਤਪੁਰ ਪੰਜਢੇਰਾਂ ਥਾਣਾ ਫਿਲੌਰ, ਰਮਨ ਪਤਨੀ ਸਰਬਜੀਤ ਕੁਮਾਰ ਵਾਸੀ ਮੁਹੱਲਾ ਰਵੀਦਾਸ ਨਗਰ ਗੁਰਾਇਆ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ਾ ਵਿੱਚੋਂ 120 ਨਸ਼ੀਲੇ ਕੈਪਸੂਲ ਮਾਰਕਾ ਟ੍ਰੈਮਾਡੋਲ ਬਰਾਮਦ ਕੀਤੇ ਹਨ ਅਤੇ ਇਹਨਾਂ ਤੇ ਮੁਕੱਦਮਾ ਨੰਬਰ 163, ਜੁਰਮ 22ਬੀ 27 ਏ ਐਨਡੀਪੀਐਸ ਐਕਟ ਥਾਣਾ ਫਿਲੌਰ ਦਰਜ ਕੀਤਾ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਮਹਿਲਾ ਨਸ਼ਾ ਤਸਕਰ ਕਾਫੀ ਸਮੇਂ ਤੋਂ ਵੱਖ-ਵੱਖ ਸਾਧਨਾਂ ਰਾਹੀਂ ਵੱਖ-ਵੱਖ ਏਰੀਆ ਤੋਂ ਨਸ਼ੀਲੇ ਕੈਪਸੂਲ ਖਰੀਦ ਕਰਕੇ ਫਿਲੌਰ ਏਰੀਆ ਵਿੱਚ ਸਪਲਾਈ ਕਰ ਰਹੀਆਂ ਸਨ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾਵੇਗੀ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਪਤਾ ਲੱਗਾ ਕਿ ਥਾਣਾ ਫਿਲੌਰ ਦੀ ਪੁਲਿਸ ਨੇ ਜੋ ਪੰਜ ਨਸ਼ਾ ਤਸਕਰ ਮਹਿਲਾ ਨੂੰ ਕਾਬੂ ਕੀਤਾ ਹੈਗਾ, ਸਰ, ਕਿੱਥੇ ਦੀਆਂ ਹੈਗੀਆਂ ਔਰ ਕੀ ਕੁਝ ਬਰਾਮਦ ਕੀਤਾ ਸਰ ਇਹਨਾਂ ਕੋਲੋਂ?
ਜਲੰਧਰ ਦਿਹਾਤੀ ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ ਜੰਗ ਦੇ ਵਿੱਚ ਥਾਣਾ ਫਿਲੌਰ ਪੁਲਿਸ ਅਤੇ ਜ਼ਿਲ੍ਹਾ ਜਲੰਧਰ ਦਿਹਾਤੀ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਸਰਦਾਰ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੀ ਹਦਾਇਤਾਂ ਮੁਤਾਬਕ ਥਾਣਾ ਫਿਲੌਰ ਪੁਲਿਸ ਨੇ ਪੰਜ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਪਾਸੋਂ 120 ਨਸ਼ੀਲੇ ਕੈਪਸੂਲ ਟ੍ਰੈਮਾਡੋਲ ਦੇ ਬਰਾਮਦ ਕੀਤੇ। ਉਕਤ ਪੰਜੋਂ ਨਸ਼ੇ ਤਸਕਰ ਕਾਫੀ ਦੇਰ ਤੋਂ ਉੱਥੇ ਐਕਟਿਵ ਸੀ ਤੇ ਇਹ ਪੰਜੋਂ ਲੇਡੀਜ਼ ਜੋ ਕਿ ਇਹਨਾਂ ਚੋਂ ਪੰਜ ਢੇਰੇ ਦੇ ਰਹਿਣ ਵਾਲੀਆਂ ਤੇ ਕੁਝ ਗੰਨਾ ਪਿੰਡ ਦੇ ਰਹਿਣ ਵਾਲੀਆਂ ਸੀ। ਇਹਨਾਂ ਨੇ ਕਾਫੀ ਦੇਰ ਤੋਂ ਨਸ਼ੇ ਨੂੰ ਲੈ ਕੇ ਆਪਸ 'ਚ ਇੱਕ ਸਾਂਠਗਾਂਠ, ਇੱਕ ਸੰਗਠਨ ਬਣਾ ਕੇ ਆਪਸ 'ਚ ਇਸ ਚੀਜ਼ ਦੀ ਸਪਲਾਈ ਕਰਦੇ ਸੀ। ਤੇ ਇਹਨਾਂ ਵਿੱਚੋਂ ਸਾਨੂੰ ਇੱਕ ਲੇਡੀ ਵਾਂਟਡ ਵੀ ਸੀ ਇੱਕ ਪਰਚੇ ਦੇ ਵਿੱਚ, ਜੋ ਇਹਨਾਂ ਪੰਜਾਂ ਦੀ ਅਰੈਸਟ ਕਰਕੇ ਮੁਕੱਦਮਾ ਨੰਬਰ 163 ਦਰਜ ਰਜਿਸਟਰ ਕਰਕੇ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ।
ਤੇ ਸਰ, ਇਹਨਾਂ ਦਾ ਪਿਛੋਕੜ ਕੀ ਹੈ ਸਰ ਇਹਨਾਂ ਦਾ?
ਪਿਛੋਕੜ ਇਹਨਾਂ ਦਾ ਇਹ ਹੈ ਕਿ ਇਹਨਾਂ ਵਿੱਚੋਂ ਇੱਕ ਪਰਿਵਾਰ ਦੀਆਂ ਹੀ ਜਨਾਨੀਆਂ ਤਿੰਨ, ਸੱਸ ਤੇ ਨੂੰਹਾਂ ਦੋ ਤੇ ਦੋ ਇਹਨਾਂ ਦੀਆਂ ਫੈਮਿਲੀ ਫਰੈਂਡਸ ਟਾਈਪ ਹੈ। ਇਹ ਆਪਸ ਦੇ ਵਿੱਚ ਇਹਨਾਂ ਇੱਕ ਅਪਰਾਧਿਕ ਸ਼ੜਯੰਤਰ, ਅਪਰਾਧਿਕ ਸੰਗਠਨ ਬਣਾ ਲਿਆ। ਇਹਦੇ ਵਿੱਚ ਅਸੀਂ ਇਸ ਤਰੀਕੇ ਦੀ ਆਪਸ ਦੇ ਵਿੱਚ ਇਹਨਾਂ ਦੀ ਕਾਰਵਾਈ ਕਰਨ ਸੰਬੰਧੀ ਜਿਹੜੀ ਪੰਜ ਢੇਰੇ ਦੀ ਮਨਪ੍ਰੀਤ ਕੌਰ ਹੈ, ਇਹ ਕੀ ਕਰਦੀ ਸੀ, ਇਹਨੇ ਸ਼ਰਨ ਦਿੱਤੀ ਹੋਈ ਸੀ। ਕੋਈ ਵੀ ਕੋਈ ਵੀ ਕਿਸੇ ਪਿੰਡ ਦੀ ਕੋਈ ਲੇਡੀ ਜਿਹੜੀ ਕਿ ਨਾ ਨੂਨ ਚ ਜਿਨ੍ਹਾਂ ਤੇ ਕੋਈ ਅਪਰਾਧਿਕ ਪਰਚਾ ਦਰਜ ਹੁੰਦਾ ਤਾਂ ਉਹਨਾਂ ਕੋਲ ਆ ਕੇ ਸ਼ਰਨ ਲੈਂਦੀ ਸੀ। ਅਸੀਂ ਇਸ ਸੰਬੰਧੀ ਐਨਡੀਪੀਐਸ ਐਕਟ ਦੇ ਸ਼ਰਨ ਦੇਣ ਦਾ ਵੀ ਮਾਮਲਾ ਇਹਨਾਂ ਤੇ ਦਰਜ ਕੀਤਾ।
ਠੀਕ ਹੈ ਸਰ, ਪਹਿਲਾਂ ਵੀ ਕੋਈ ਪਰਚਾ ਦਰਜ ਹੈ ਇਹਨਾਂ ਦਾ?
ਇਹਨਾਂ ਤੇ ਇੱਕ ਲੇਡੀ ਤੇ ਪਹਿਲਾਂ ਵੀ ਪਰਚਾ ਦਰਜ ਹੈ, ਉਹ ਵਾਂਟਡ ਸੀ ਜਨਰਲ ਪਰਚੇ 'ਚ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।